ਲੈ ਜੀ ਮਿੱਤਰੋ, ਅੱਜ ਲੱਗੇ ਆਪਾਂ ਮਲਚਰ ਮਾਰਨ ਤੇ ਪੂਸਾ, ਪੀਲੀ ਪੂਸਾ ਦੇ ਕਰਚੇ ਆ ਗਏ। ਤੇ ਬਾਕੀ ਲਾਹਣ ਬਹੁਤ ਜ਼ਿਆਦਾ ਹੁੰਦਾ, ਤੁਹਾਨੂੰ ਪਤਾ ਹੀ ਹੈ ਜਿਵੇਂ ਪੀਲੀ ਪੂਸਾ ਦਾ। ਤੇ ਕਿੰਨੇ ਕੁ ਚੱਕਰ ਤੋੜ ਤੋੜ ਕੇ ਚੱਲਦਾ, ਤੁਹਾਨੂੰ ਸਾਰਾ ਕੁਝ ਦਿਖਾਉਣੇ ਆਪਾਂ। ਆਪਣਾ ਜੌਂਡੀਅਰ ਅੱਜ ਲਾਇਆ ਤੀ ਮਲਚਰ ਮਾਰਨ ਤੇ ਛੋਟਾ ਭਰਾ ਚੱਲ ਰਿਹਾ ਹੈਗਾ। ਤੇ ਬਾਕੀ ਕਿੰਨਾ ਕੁ ਬਰੀਕ ਬਣਾਉਂਦਾ ਹੈਗਾ ਤੇ ਉਹ ਸਾਰੀ ਤੁਹਾਨੂੰ ਕੰਡੀਸ਼ਨ ਦਿਖਾਉਣੇ ਆਗੇ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਲੈ ਜੀ ਮਿੱਤਰੋ, ਆਹ ਲੱਗੇ ਪਏ ਇੱਧਰ ਮਲਚਰ ਮਾਰਨ, ਉਹ ਅਸੀਂ ਸਾਰੇ ਮਾਰਤਾ। ਤੇ ਆਹ ਦੇਖੋ, ਐਦਾਂ ਬਰੀਕ ਬਣਾਉਂਦਾ। ਤੇ ਲੈ ਇੱਕ ਤਰ੍ਹਾਂ ਦੀ ਤਹੀ ਵੱਜ ਗਈ ਉੱਪਰ 2-2, 3-3 ਇੰਚ ਦੀ, ਕਿਉਂਕਿ ਮਾਲ ਬਹੁਤ ਹੁੰਦਾ ਨਾ ਪੀਲੀ ਪੂਸਾ ਦਾ। ਦੇਖੋ, ਤੇ ਇਹ ਬਗੈਰ SMS ਤੋਂ ਵਢਾਈ ਹੋਈ ਹੈਗੀ। ਤੇ ਬਾਕੀ ਨਾ ਹੁਣ ਪਤਾ ਲੱਗ ਗਿਆ ਆਪਾਂ ਨੂੰ ਥੋੜ੍ਹਾ ਜਿਹਾ ਵੀ SMS ਨਾਲ ਠੀਕ ਹੈ ਤੇ ਇਹਦੇ ਨਾਲ ਟਰੈਕਟਰ ਵਧੀਆ ਤੋਰਾ ਲੈ ਲੈਂਦਾ ਹੈਗਾ। ਨਾਲੇ ਇੰਨਾ ਕਿ ਤੋਰੇ ਤੇ ਚੱਲਦਾ ਇਹ, ਪਹਿਲੇ ਏ 'ਚ ਚੱਲਦਾ ਜਾਂ ਦੂਜੇ ਏ 'ਚ ਚੱਲਦਾ ਗਾ। ਬਾਕੀ ਤੁਹਾਨੂੰ ਚੱਲਦਾ ਲਵੇ ਜਾ ਕੇ ਆਪਾਂ ਦਿਖਾਉਣੇ ਆਗੇ। ਦੇਖੋ ਕਿੰਨਾ ਕੁ ਤੋਰਾ, ਚੈੱਕ ਕਰੋ। ਆ ਮਲਚਰ ਇੱਧਰ ਸ਼ਕਤੀਮਾਨ ਦਾ। ਐਦਾਂ ਚੱਲੀ ਜਾਂਦਾ ਜੀ। ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਕਿਵੇਂ ਕਿਵੇਂ, ਕਿਉਂਕਿ ਅਸੀਂ ਤਾਂ ਪਹਿਲੀ ਵਾਰ ਹੀ ਲੱਗਿਆਂਗੇ ਮਲਚਰ ਮਾਰਨ ਤੇ ਸੁਪਰ ਸੀਡਰ ਨਾਲ ਹੀ ਅੱਗੇ ਬੀਜ ਦਿਆਂਗੇ ਉਹ ਅੱਗ ਉੱਗ ਲਾ ਕੇ। ਤੇ ਇਸ ਵਾਰ ਥੋੜ੍ਹਾ ਜਿਹਾ ਦੇਖਿਆ ਵੀ ਦੇਖਦੇ ਹਾਂ ਕਰਕੇ ਕੰਮ ਵੀ ਬਗੈਰ ਅੱਗ ਲਾਏ ਤੋਂ ਥੋੜ੍ਹਾ ਜਿਹਾ ਬੀਜ ਕੇ ਦੇਖਾਂਗੇ। ਬਾਕੀ ਵੀਰ ਭਾਈ ਨਾ ਅੱਗ ਤਾਂ ਲਾਈ ਜਾਂਦੇ ਆ ਕਿ ਆ ਦੇਖੋ ਇੱਧਰਲੇ ਪਾਸੇ ਧੂੰਆਂ ਗਰੋਲ ਹੀ ਹੋਇਆ ਪਿਆ ਹੁਣ ਤਾਂ। ਤੇ ਅੱਗ ਤੋਂ ਥੋੜ੍ਹਾ ਜਿਹਾ ਗੁਰੇਜ਼ ਹੀ ਕਰਾਂਗੇ। ਤੇ ਬਾਕੀ ਪੀਲੀ ਪੂਸਾ ਤੁਸੀਂ ਮਾਲ ਦੇਖੀ ਜਾਂਦੇ ਹੋ ਕਿੰਨਾ ਮੋਟਾ ਹੈਗਾ। ਤੇ ਕਿਉਂਕਿ ਉਹ ਛੋਟੇ ਲੋਟ ਨਾ ਇਹ ਆਪਾਂ ਜਿਹੜਾ ਫੇਰ ਦਿਆਂਗੇ, ਜਿੱਧਰ ਨੂੰ ਲਾਈਨਾਂ ਆਈਆਂ ਹੁੰਦੀਆਂ ਨੇ ਉਧਰ ਨੂੰ ਛੋਟੇ ਲੋਟ ਫੇਰਦੇ ਆ, ਕਿਉਂਕਿ ਮੂਹਰਲੇ ਪਾਸੋਂ ਜਿਹੜਾ ਬੰਪਰ ਹੈਗਾ, ਮਤਲਬ ਹਿੱਸਾ ਟਰੈਕਟਰ ਦਾ, ਉਹ ਥੋੜ੍ਹਾ ਜਿਹਾ ਖਣਿਆ ਦਿੰਦਾ, ਐਂ ਐਂ ਖਣਿਆ ਦਿੰਦਾ ਦੇਖੋ। ਤੇ ਪਿੱਛੇ ਉਧਰ ਮਲਚਰ ਫਿਰ ਮਲਚਿੰਗ ਕਰੀ ਜਾਂਦਾ। ਤੇ ਹੁਣ ਆਪਾਂ ਇਹਨੂੰ ਨਾ ਮਲਚਿੰਗ ਕਰਕੇ ਦੇਖਦੇ ਹਾਂ ਵੀ ਇਹਨੂੰ ਤਵੀਆਂ ਨਾਲ ਕਰੀਏ ਜਾਂ ਸੁਪਰ ਸੀਡਰ ਨਾਲ। ਪਹਿਲਾਂ ਸੁਪਰ ਸੀਡਰ ਚਲਾ ਕੇ ਦੇਖਾਂਗੇ, ਜੇ ਤਾਂ ਸੁਪਰ ਸੀਡਰ ਸਹੀ ਚੱਲਿਆ, ਬੀਜਣੀ ਤਾਂ ਆਪਾਂ ਕਣਕ ਹੀ ਆ, ਜਾਂ ਜੇ ਸੁਪਰ ਸੀਡਰ ਚੱਲਿਆ ਤਾਂ ਆਪਾਂ ਸੁਪਰ ਸੀਡਰ ਨਾਲ ਕੇਰਾਂ ਵਾਹ ਕੇ ਦੁਬਾਰਾ ਦੂਹਰੀ ਵਾਰ ਕਣਕ ਪਾ ਦਾਂਗੇ, ਬੀਜ ਦੇਵਾਂਗੇ ਮਤਲਬ। ਜੇ ਨਹੀਂ ਸਹੀ ਹੋਇਆ ਤਾਂ ਫਿਰ ਤਵੀਆਂ ਲਾ ਕੇ ਕੇਰਾਂ ਉਸ ਤੋਂ ਬਾਅਦ ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਚੈੱਕ ਕਰਾਵਾਂਗੇ ਵੀ ਕਿੱਦਾਂ ਕਿੱਦਾਂ ਆਪਾਂ ਕੰਮ ਕਰ ਦਿਆਂਗੇ। ਬਾਕੀ ਚੈਨਲ ਨੂੰ ਕਰ ਲਿਆ ਕਰੋ ਆਪਣੇ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਬਾਕੀ ਜਿਹੜੇ ਚੱਕਰ ਤੋੜਦਾ ਗਾ, ਕਿੰਨੇ ਕੁ ਤੋੜਦਾ, ਸਾਡੇ ਹਿਸਾਬ ਨਾਲ ਤਾਂ ਤੋੜੇ ਨਹੀਂ ਹੈਗੇ ਚੱਕਰ। ਅਸੀਂ 1500 ਦੇ ਚੱਕਰਾਂ ਤੇ ਚਲਾਉਣਾ ਇਹਨੂੰ, ਕਿਉਂਕਿ ਪਹਿਲੇ ਦੂਏ 'ਚ ਤਾਂ ਇਹਨੇ ਚੱਕਰ ਕੀ ਤੋੜ ਦਿਆਂਗੇ। 7 ਫੁੱਟਾ ਇਹ ਮਲਚਰ ਹੈਗਾ। ਬਾਕੀ ਤੁਹਾਨੂੰ ਚੱਕਰ ਦਿਖਾ ਦਿੰਦੇ ਆਂਗੇ ਵਾਲਾ, 1500 ਤੇ ਚਲਾਉਣੇ ਆਂਗੇ ਵੀ ਕਿੰਨੇ ਕੁ ਚੱਕਰਾਂ ਤੇ ਚੱਲਦਾ। ਬਾਕੀ ਮੀਟਰ ਦਿਖਾਉਣਾ ਸਾਨੂੰ। 1500 ਚੱਕਰ ਤੇ ਹੀ ਚੱਲਦਾ, 1500 ਚੱਕਰ ਤੇ ਹੀ ਚੱਲਦਾ ਜੀ। ਤੇ ਕਿਤੇ ਲਾਹਣ ਵੀ ਮੋਟਾ ਆਉਂਦਾ ਤੇ ਚੱਲੀ ਜਾਂਦਾ, ਮਤਲਬ ਲੱਕੜ ਲੁੱਕਰ ਤਾਂ ਨਹੀਂ ਤੋੜਦਾ। ਜਿਹੜੇ ਲਾਹਣ ਮੋਟਾ ਆ ਜਾਂਦਾ ਬਗੇਰ, ਉਹ ਅਸਲ ਵਿੱਚ ਨਾ ਜੇ ਨਹੀਂ ਵੀ ਆਪਾਂ ਐਸਐਮਐਸ ਤੋਂ ਵਢਾਉਣੀ ਹੈਗੀ ਤਾਂ ਡੰਡਾ ਜਿਹਾ ਜ਼ਰੂਰ ਮਾਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਖਿੱਲਰ ਜਾਂਦਾ ਟਰੈਕਟਰ, ਮਤਲਬ ਤੋਰਾ ਲੈ ਲੈਂਦਾ ਚੱਕਰ ਦਾ। ਟਰੈਕਟਰ ਤਾਂ ਚੱਲੀ ਜਾਂਦੇ ਨੇ, ਮਤਲਬ ਤੋਰਾ ਲੈ ਲੈਂਦਾ ਉਹਦੇ ਨਾਲ ਵਧੀਆ। ਬਾਕੀ ਤੁਸੀਂ ਕਰੋ ਚੈੱਕ ਕਿੱਦਾਂ ਚੱਲਦਾ, ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਵੀ ਇਹਦਾ ਪਰਾਲੀ ਦਾ ਹੱਲ ਆ ਜਿਹੜਾ ਆਪਾਂ ਨੂੰ ਕਿਹੜੇ ਤਰੀਕੇ ਨਾਲ ਕਰਨਾ ਚਾਹੀਦਾ। ਦੇਖੋ, ਪਰਾਲੀ ਦਾ ਹੱਲ ਤਾਂ ਹੋ ਜਾਂਦਾ ਜੀ, ਸਭ ਨੂੰ ਪਤਾ ਵੀ ਹੋ ਤਾਂ ਸਭ ਕੁਝ ਜਾਂਦਾ, ਵੀ ਖਰਚਾ ਬਹੁਤ ਆਉਂਦਾ ਏਕੜ ਦੇ ਹਿਸਾਬ ਨਾਲ, ਡੀਜ਼ਲ ਬਹੁਤ ਮੱਚਦਾ। ਵੀ ਕਿਹੜਾ ਇਹੀਆਂ ਜਿਹਾ ਤਰੀਕਾ ਵੀ ਜਿਹਦੇ ਨਾਲ ਜਿਹੜਾ ਇਹ ਪਰਾਲੀ ਦਾ ਨਿਪਟਾਰਾ ਆਪਾਂ ਸੌਖੇ ਤਰੀਕੇ ਨਾਲ ਕਰ ਸਕਦੇ ਹਾਂ, ਵੀ ਧਰਤੀ ਦੇ ਵਿੱਚ ਮਿਲਾ ਸਕਦੇ ਹਾਂ। ਵੀ ਪਹਿਲਾਂ ਤਵੀਆਂ ਨਾਲ ਵਾਹੀ ਕਰੀਏ ਜਾਂ ਮਲਚਰ ਮਾਰੀਏ ਜਾਂ ਸੁਪਰ ਸੀਡਰ ਮਾਰੀਏ, ਕਿਹੜੇ ਢੰਗ ਦੇ ਨਾਲ, ਜਾਂ ਪਲਾਓ ਮਾਰੀਏ, ਵੀ ਕਿਹੜੇ ਢੰਗ ਦੇ ਨਾਲ ਇਹਨੂੰ ਆਪਾਂ ਸੌਖੇ ਤਰੀਕੇ ਦੇ ਨਾਲ ਮਿੱਟੀ 'ਚ ਮਿਲਾ ਸਕਦੇ ਹਾਂ। ਤਾਂ ਕਮੈਂਟਾਂ 'ਚ ਜ਼ਰੂਰ ਆਪਣੇ ਆਪਣੇ ਸੁਝਾਅ ਦਿਓ ਜੀ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।